ਆਓ ਜੀ, ਜੀ ਆਇਆਂ। ਅਸੀਂ ਆਏ ਹੋਏ ਹਾਂ ਪਿੰਡ ਕਿ ਸ਼ਹਿਰ ਸ਼ਹਿਰ ਜਗਰਾਉਂ ਵਾਲੀ ਕੋਠੀ ਦੇ ਵਿੱਚ। ਆਜੋ। ਇਹਦੇ ਵਿੱਚ ਬੀਮ ਆਪਣਾ ਵੱਜ ਗਿਆ, ਸਰੀਆ ਇਹ ਆਇਆ ਸੀ ਪਿੱਲਰਾਂ ਦੇ ਨਾਲ ਹੀ ਹਨਾ। ਇਹਦੇ ਵਿੱਚ ਪੰਜ ਸਰੀਏ ਪਾਏ ਵੇ ਆ ਤੇ ਲਗਭਗ ਚਾਰ ਚੁਫੇਰਾ ਇਹਦੇ ਕੁੰਡੀਆਂ ਮਾਰਨੀਆਂ ਪੈਣੀਆਂ ਹਨਾ, ਖੁੱਲੂਗਾ ਨਹੀਂ ਤਾਂ ਚਾਰ ਚੁਫੇਰਾ। ਤੇ ਗਰਲਾਲ, ਇਹਦੇ ਸਿਰਿਆਂ ਤੇ ਕੁੰਡੀਆਂ ਮਾਰਨੀਆਂ ਪੈਣੀਆਂ ਬਾਬਾ ਤੁਹਾਨੂੰ ਹਨਾ, ਵੀ ਉਹ ਰਾਉਂਡ ਜਿਹਾ ਹੋਈ ਸਾਰਾ ਜੁਗਾੜ। ਬੰਦੇ ਆਪਣੇ ਉਹੀ ਪਹਿਲਾਂ ਵਾਲੇ ਚੜੈਕ ਵਾਲਾ ਗਰਲਾਲ। ਤੇ ਸਾਰਾ ਇਹਦਾ ਚਾਰ ਚੁਫੇਰਾ ਕੰਪਲੀਟ ਹੀ ਆ ਲਗਭਗ। ਬੱਦਲ ਬਾਈ ਮਾੜੇ ਤਾਂ ਦਿਖਾ ਦੇ ਰਹਿਣੇ ਇਹਦਾ ਕਰਕੇ ਰੁਕੇ ਹੋਏ ਸੀਗੇ, ਦੋ ਚਾਰ ਦਿਨ ਲੰਘ ਗਿਆ ਲੰਘ ਗਿਆ, ਪਰ ਨਹੀਂ ਲੰਘਣ ਦਿੰਦਾ। ਦੇਖਦੇ ਆ ਕੱਲ੍ਹ ਨੂੰ ਭਰਦੇ ਹੋਏ ਤਾਂ ਭਰ ਜਾਊਗਾ। ਇਹਦੇ ਵਿੱਚ ਸਾਰਾ ਹੀ ਇਹ ਤੋਂ ਜਿਹੜਾ ਟਾਟਾ ਦੋ ਸੂਤਾ ਵੀ ਟਾਟਾ ਜੀ ਆ, ਤਾਰ ਵੀ ਟਾਟਾ ਹੀ ਆ, ਚਾਰ ਸੂਤਾ ਵੀ, ਤਿੰਨ ਸੂਤਾ ਵੀ, ਸਾਰਾ ਇਹ ਤੋਂ ਜਿਹੜੀ ਟਾਟਾ। ਤੇ ਇੱਥੇ ਇੱਕ ਦੋ ਕੰਧਾਂ ਜਿਹੜੀਆਂ ਜਿਨ੍ਹਾਂ ਦੇ ਥੱਲੇ ਦੇ ਪੈਪ ਲੰਘਣੇ, ਉਹ ਥੱਲੇ ਆਪਾਂ ਕੰਧਾਂ ਨਹੀਂ ਲਾਈਆਂ ਵੀ ਉਹ ਲੋੜ ਨਹੀਂ ਹੁੰਦੀ ਸਾਡੇ ਹਿਸਾਬ ਨਾਲ ਨਿਉਂ ਭਰਨ ਦੀ, ਉਹਦੀ ਬਾਹਲੇ ਚੱਕਰਾਂ 'ਚ ਪੈਣ ਦੀ। ਤੇ ਇਹਦੀ ਭਰਤ ਇਹਦੇ ਉੱਪਰ ਪੰਜ ਤੋਂ ਛੇ, ਚਾਰ, ਪੰਜ, ਚਾਰ, ਪੰਜ ਕਰਾ ਦੇ ਲੱਗਣਗੇ, ਚਾਰ ਹਨਾ, ਚਾਰ ਦੇ ਲਾ ਕੇ ਤੇ ਉੱਪਰ ਡੀਪੀਸੀ ਪੈ ਜਾਣੀ ਆ। ਇਹਦੇ ਥੱਲੇ ਨਿਰਾ ਪਾਇਆ ਹੋਇਆ ਥੱਲੇ, ਹੁਣ ਆਪਾਂ ਇਹਦੇ ਨਿਰਾ ਪਾ ਕੇ ਤੇ ਰੋਕਤਾ। ਇਹਦੇ ਥੱਲੇ ਨਿਰਾ ਪਾ ਕੇ ਸੈੱਲ ਪਹਿਲਾਂ ਤਾਂ ਆਪਾਂ ਥੱਲੇ ਗਟਕਾ ਪਾਇਆ, ਸੁੱਕਾ ਗਟਕਾ, ਸੱਤ ਤੋਂ ਅੱਠ ਇੰਚ ਗਟਕਾ ਪਾਇਆ ਹੋਇਆ। ਉਦੋਂ ਉੱਪਰ ਤਿੰਨ ਦੇ ਢਾਈ ਦੇ ਰਦੇ ਲਾਉਣ ਤੋਂ ਬਾਅਦ ਫਿਰ ਆਪਾਂ ਆਹ ਮਾਹੌਲ ਬਣਾਤਾ ਵੀ ਇਹਦੇ ਉੱਪਰ ਬਿਲਕੁਲ ਨਿਰਾ ਪਾ ਕੇ ਉਹਨੂੰ ਜੈਡ ਲਾਈਨ ਕਰਤਾ। ਹੁਣ ਇਹਦੇ ਉੱਪਰ ਆਪਾਂ ਜਿਹੜੇ ਛੇ ਦੇ, ਚਾਰ ਦੇ, ਪੰਜ ਦੇ ਲਾਉਣੇ ਆ, ਉਦੋਂ ਪਹਿਲਾਂ ਆਪਾਂ ਬੀਮ ਪਾਉਣ ਸਾਰ ਬੀਮ ਦੇ ਉੱਤੇ ਦੋ ਸੂਤ ਵਾਂਗੂ ਲੇਅਰ ਚਾੜਾਂਗੇ ਆਪਾਂ ਨਿਰੇ ਦੀ ਵੀ ਐਨ ਟਾਈਟ ਕਰਕੇ। ਲੇਅਰ ਚੜ੍ਹਨ ਤੋਂ ਬਾਅਦ ਉਹ ਲੱਗਣਗੇ ਚਾਰ ਦੇ ਲੱਗੇ ਜਿੰਨੇ ਵੀ ਲੱਗੇ ਨੇ ਰਦੇ ਵੀ ਉਹ ਪਾਈਪਾਂ ਵਾਲੇ। ਉਹਦੇ ਉੱਪਰ ਜਦੋਂ ਰਦੇ ਲੱਗ ਗਏ, ਉਹਦੇ ਉੱਪਰ ਫੇਰ ਆਪਾਂ ਨਿਰਾ ਪਾ ਕੇ ਛੱਡ ਦੇਣਾ ਇਹਨੂੰ, ਦੋ ਦਿਨ ਬਿਲਕੁਲ ਛੱਡ ਦੇਣਾ। ਨਿਰਾ ਪਾਉਣਾ, ਉਹ ਨਿਰਾ ਇਸ ਹਿਸਾਬ ਨਾਲ ਪਾਉਣਾ, ਇਹ ਦਰਜਾ ਬੰਦ ਕਰ ਦੇਣੀ ਆ। ਉਦੋਂ ਬਾਅਦ ਉੱਪਰ ਉਹਦੇ ਪਾਉਣੀ ਆ ਡੀਪੀਸੀ, ਤਿੰਨ ਇੰਚੀ ਡੀਪੀਸੀ, ਚਾਰ ਚੁਫੇਰੇ ਦੋ ਸੂਤ ਦਾ ਸਰੀਆ ਇੱਕ ਰੱਖ ਕੇ। ਉਹ ਚਾਰ ਚੁਫੇਰੇ ਤਾਂ ਪਾਉਣੀ ਕਿਉਂਕਿ ਮਾਲ ਜ਼ਿਆਦਾ ਹੋ ਜਾਂਦਾ, ਗਰੋਥ ਜ਼ਿਆਦਾ ਕਰਦਾ ਉਹ। ਉਹ ਤਾਂ ਹੋ ਗਈ ਥੱਲੇ, ਉਹਦੇ ਉੱਪਰ ਚੁਗਾਠਾਂ ਖੜੀਆਂ ਹੋਣੀਆਂ, ਤਿੰਨ ਇੰਚੀ ਡੀਪੀਸੀ ਆਪਾਂ ਫੇਰ ਪਾ ਦੇਣੀ ਆ। ਚੁਗਾਠਾਂ ਖੜੀਆਂ ਦੇ ਨਾਲ ਤਿੰਨ ਇੰਚੀ ਡੀਪੀਸੀ ਫੇਰ ਪਾ ਦੇਣੀ ਆ। ਸਮਝ ਲਓ ਵੀ ਇੱਕ ਵਾਰੀ ਤਾਂ ਪੈ ਗਿਆ ਨਿਰਾ ਥੱਲੇ, ਆਹ ਦੂਜਾ ਪੈ ਗਿਆ ਬੀਮ ਤੇ, ਤੀਜਾ ਪੈ ਗਿਆ ਡੀਪੀਸੀ ਤੋਂ ਥੱਲੇ, ਚੌਥਾ ਪੈ ਗਿਆ ਡੀਪੀਸੀ ਤਿੰਨ ਇੰਚੀ ਤੋਂ ਤਾਂਹ ਵਾਲੇ ਪਾਸੇ, ਪੰਜਵਾਂ ਪੈ ਗਿਆ ਡੀਪੀਸੀ ਦੇ ਜਮਾਂ ਟੌਪ ਤੇ। ਇਹ ਸੋਹਣਾ ਕੰਮ ਆ ਜੀ, ਸੋਹਣਾ ਕੰਮ ਆ। ਪਿੰਡ ਸ਼ਹਿਰ ਜਗਰਾਉਂ ਵਾਲੀ ਕੋਠੀ ਲਗਭਗ ਸਾਰੀਆਂ ਦੇ ਆਪਾਂ ਐਂ ਕੀਤਾ ਹੋਇਆ ਤੇ ਪਾਣੀ ਆਪਾਂ ਇੰਨਾ ਨਾਲ ਖੜਿਆ ਦਿੰਦੇ ਆ, ਫਿਰ ਵੀ ਸੈੱਲ ਨਹੀਂ ਆਉਂਦੀ। ਇਹ ਤਸੱਲੀ ਆ ਆਪਣੀ, ਗੁਰੂ ਸਾਹਿਬ ਦੀ ਕਿਰਪਾ ਜੀ। ਸ਼ੁਕਰੀਆ ਜੀਓ ਆਇਆਂ ਨੂੰ। ਸ਼ਹਿਰ ਜਗਰਾਉਂ ਵਾਲੀ ਕੋਠੀ ਦਾ ਬੀਮ ਪੈਣ ਦੀ ਤਿਆਰੀ ਹੈ ਜੀ।